ਮਨੁੱਖ ਨੂੰ ਜਿਹੜਾ ਮਨੁੱਖ ਕਹਿੰਦੇ ਨੇ, ਮਨੁੱਖ ਕਹਿੰਦੇ ਨੇ, ਮਨ ਕਰਕੇ ਕਹਿੰਦੇ ਨੇ। ਮਨ ਤੋਂ ਜੋ ਥੱਲੇ ਦੀ ਦੁਨੀਆ ਹੈ, ਉਹ ਪਸ਼ੂ ਹੈ। ਮਨ ਤੋਂ ਜੋ ਉੱਪਰ ਉੱਠ ਜਾਂਦੇ ਨੇ, ਉਹਨਾਂ ਨੂੰ ਸੰਤ ਕਹਿੰਦੇ ਨੇ, ਭਗਤ ਕਹਿੰਦੇ ਨੇ, ਬ੍ਰਹਮ ਗਿਆਨੀ ਕਹਿੰਦੇ ਨੇ, ਈਸ਼ਵਰ ਦਾ ਰੂਪ ਕਹਿੰਦੇ ਨੇ। ਮਨੁੱਖ ਵਿਚਕਾਰ ਹੈ, ਪਸ਼ੂ ਪਛੜਿਆ ਹੋਇਆ ਹੈ। ਪਸ਼ੂ ਦਾ ਮਤਲਬ ਹੀ ਹੈ ਜੋ ਪਿੱਛੇ ਹੈ। ਸੰਤ ਜੋ ਸਿਖਰ ਤੇ, ਚੋਟੀ ਤੇ। ਹੁਣ ਧਿਆਨ ਨਾਲ ਸੁਣਨਾ, ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਸੰਤ ਆਨੰਦ ਦੇ ਚ ਜੀਂਦਾ ਹੈ। ਦੁਖੀ ਕੇਵਲ ਮਨੁੱਖ, ਪਰੇਸ਼ਾਨ ਬੇਚੈਨ ਕੇਵਲ ਮਨੁੱਖ। ਕੋਈ ਚਿੰਤਾਤੁਰ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਮਨੁੱਖ, ਪਰੇਸ਼ਾਨ ਹੈ ਮਨੁੱਖ, ਸਮੱਸਿਆਵਾਂ ਵਿੱਚ ਜੀ ਰਿਹਾ ਹੈ ਮਨੁੱਖ ਹੈ, ਸਮਾਧੀ ਵਿੱਚ ਜੀ ਰਿਹਾ ਹੈ ਸੰਤ। ਕੋਈ ਸਮਾਜਿਕ ਸਮੱਸਿਆ ਨਹੀਂ, ਕੋਈ ਧਾਰਮਿਕ ਸਮੱਸਿਆ ਨਹੀਂ, ਕੋਈ ਰਾਜਨੀਤਿਕ ਸਮੱਸਿਆ ਨਹੀਂ, ਇਹਨਾਂ ਸਮੱਸਿਆਵਾਂ ਤੋਂ ਥੱਲੇ ਜੀ ਰਿਹਾ ਪਸ਼ੂ। ਪਸ਼ੂ ਦੀ ਕੋਈ ਸਮਾਜਿਕ ਸਮੱਸਿਆ ਨਹੀਂ, ਪਸ਼ੂ ਦੀ ਕੋਈ ਰਾਜਨੀਤਿਕ ਸਮੱਸਿਆ ਨਹੀਂ, ਪਸ਼ੂ ਦੀ ਕੋਈ ਧਾਰਮਿਕ ਸਮੱਸਿਆ ਨਹੀਂ, ਕਿਸੇ ਪ੍ਰਕਾਰ ਦੀ ਉਹਦੇ ਤੇ ਕੋਈ ਜ਼ਿੰਮੇਵਾਰੀ ਨਹੀਂ, ਸਿਵਾਏ ਰਿਜ਼ਕ ਦੀ ਤਲਾਸ਼ ਕਰਨਾ, ਰਿਜ਼ਕ ਦੀ ਖੋਜ ਕਰਨਾ, ਇਸ ਤੋਂ ਇਲਾਵਾ ਉਹਦੀ ਜ਼ਿੰਦਗੀ ਦਾ ਪ੍ਰਯੋਜਨ ਕੁਝ ਵੀ ਨਹੀਂ। ਪਸ਼ੂ ਸੁੱਖ ਦੇ ਚ ਜੀ ਰਹੇ ਨੇ, ਪੂਰਨ ਸੰਤ ਆਨੰਦ ਦੇ ਜੀ ਰਹੇ, ਮਨੁੱਖ ਦੁੱਖ ਦੇ ਚ ਜੀ ਰਿਹਾ। ਤੋ ਦੁੱਖ ਤੋਂ ਕਿਵੇਂ ਛੁਟਕਾਰਾ ਹੋਵੇ? ਮਨੁੱਖ ਹੋ ਕੇ ਦੁੱਖ ਤੋਂ ਛੁਟਕਾਰਾ ਨਹੀਂ ਹੋ ਸਕਦਾ, ਦੁੱਖ ਦੇ ਚ ਜੀਵਣਾ ਪਏਗਾ। ਮਨੁੱਖ ਹੋ ਕੇ ਛੁਟਕਾਰਾ ਨਹੀਂ ਹੈ, ਚਿੰਤਾਵਾਂ ਵਿੱਚ ਜੀਵਣਾ ਪਏਗਾ। ਮਨੁੱਖ ਹੋ ਕੇ ਛੁਟਕਾਰਾ ਨਹੀਂ ਹੈ, ਸਮੱਸਿਆਵਾਂ ਵਿੱਚ ਜੀਵਣਾ ਪਏਗਾ। ਮਨੁੱਖ ਹੋਣ ਦਾ ਮਤਲਬ ਹੈ ਬੇੜੀ ਸਾਗਰ ਦੇ ਵਿੱਚ ਹੈ, ਮੰਝਧਾਰ ਦੇ ਵਿੱਚ ਹੈ। ਪਸ਼ੂ ਹੋਣ ਦਾ ਮਤਲਬ ਹੈ ਇਹਨੇ ਬੇੜੀ ਸਾਗਰ ਦੇ ਠੇਲੀ ਨਹੀਂ। ਸੰਤ ਹੋਣ ਦਾ ਮਤਲਬ ਹੈ ਪਾਰ ਹੋ ਗਿਆ, ਉਹ ਤੇ ਪਾਰ ਹੋ ਗਿਆ, ਉਹਦੀ ਕੋਈ ਸਮੱਸਿਆ ਨਹੀਂ, ਉਹ ਤੇ ਪਾਰ ਹੋ ਗਿਆ, ਉਹ ਤੇ ਸਾਗਰ ਤੋਂ ਪਾਰ ਹੋ ਗਿਆ। ਪਸ਼ੂ, ਉਹਨੇ ਜ਼ਿੰਦਗੀ ਦੀ ਬੇੜੀ ਸਾਗਰ ਦੇ ਠੇਲੀ ਨਹੀਂ ਹੈ।
ਮਨੁੱਖ ਇਹ ਮੰਝਧਾਰ ਵਿੱਚ ਹੈ, ਤੋ ਲਹਿਰਾਂ ਟਕਰਾਂਦੀਆਂ ਨੇ ਤੇ ਬੇੜੀ ਡੋਲਦੀ ਹੈ। ਲਹਿਰਾਂ ਕੀ ਨੇ? ਸਮੱਸਿਆਵਾਂ। ਇੱਕ ਸਮੱਸਿਆ ਹੱਲ ਨਹੀਂ ਹੋਈ ਹੁੰਦੀ, ਦੂਜੀ ਆ ਜਾਂਦੀ, ਦੂਜੀ ਹੱਲ ਨਹੀਂ ਆਉਂਦੀ, ਤੀਜੀ ਆ ਜਾਂਦੀ ਹੈ। ਰੋਜ਼-ਰੋਜ਼ ਜ਼ਿੰਦਗੀ ਛੋਟੀ ਹੋ ਜਾ ਹੁੰਦੀ ਜਾ ਰਹੀ ਹੈ, ਰੋਜ਼-ਰੋਜ਼ ਸਮੱਸਿਆਵਾਂ ਵੱਧਦੀਆਂ ਜਾ ਵੱਧਦੀਆਂ ਜਾ। ਕਦੀ ਬਗੌਰ ਮੁਤਾਲਾ ਕਰ, ਰੋਜ਼-ਰੋਜ਼ ਜੀਵਨ ਛੋਟਾ ਹੁੰਦਾ ਜਾ ਰਿਹਾ ਹੈ, ਰੋਜ਼-ਰੋਜ਼ ਸਮੱਸਿਆਵਾਂ ਵਧ ਰਹੀਆਂ, ਸਮਾਜਿਕ, ਪਰਿਵਾਰਕ, ਆਰਥਿਕ, ਸਰੀਰਕ, ਮਾਨਸਿਕ ਔਰ ਫਿਰ ਧਾਰਮਿਕ ਤੇ ਰਾਜਨੀਤਿਕ, ਪਤਾ ਨਹੀਂ ਕਿਤਨੀਆਂ ਸਮੱਸਿਆਵਾਂ। ਕੋਈ ਇੱਕ ਹੈ, ਸਾਗਰ ਵਿੱਚ ਕੋਈ ਇੱਕ ਲਹਿਰ ਹੁੰਦੀ ਹੈ, ਕਿਤਨੀਆਂ ਲਹਿਰ, ਕਿਤਨੀਆਂ ਲਹਿਰਾਂ ਬੇੜੀ ਨਾਲ ਟਕਰਾਉਂਦੀਆਂ। ਭਗਤ ਕਬੀਰ ਕਹਿੰਦੇ ਨੇ, ਕਬੀਰ ਗਰਬ ਨਾ ਕੀਜੀਏ, ਰੰਕ ਨਾ ਹਸੀਏ ਕੋਏ, ਅਜਹੋਂ ਸੋ ਨਾਵ ਸਮੁੰਦ ਮੈਂ, ਕਿਆ ਜਾਣਾ ਕਿਆ ਹੋਏ। ਅਜੇ ਤੇ ਅਸੀਂ ਸਮੁੰਦਰ ਵਿੱਚ ਪਾਰ ਨਹੀਂ ਹੋਏ, ਪਾਰ ਹੋ ਗਏ ਤਾਂ ਫਿਰ ਗੱਲ ਖਤਮ। ਪਾਰ ਜੋ ਹੋ ਗਿਆ ਉਹਨੂੰ ਪਾਰਗ੍ਰਾਮੀ ਕਹਿੰਦੇ। ਕਬੀਰ ਕਹਿੰਦੇ ਅਜੇ ਤੇ ਜ਼ਿੰਦਗੀ ਦੀ ਬੇੜੀ ਸਾਗਰ ਵਿੱਚ ਹੈ, ਅਜੇ ਤੇ ਸਮੱਸਿਆਵਾਂ ਨੇ, ਤਰ੍ਹਾਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ। ਪਸ਼ੂ ਦੀ ਕੋਈ ਸਮੱਸਿਆ ਨਹੀਂ, ਉਹ ਸਮੱਸਿਆਵਾਂ ਤੋਂ ਥੱਲੇ ਜੀ ਰਿਹਾ, ਕੋਈ ਸਮਾਜਿਕ ਜ਼ਿੰਮੇਵਾਰੀ ਨਹੀਂ, ਕੋਈ ਨੂੰਹ ਉਸਨੇ ਲਿਆਣੀ ਨਹੀਂ, ਕੋਈ ਧੀ ਉਸਨੇ ਦੇਣੀ ਨਹੀਂ, ਕੋਈ ਬੱਚਿਆਂ ਦੀ ਸਮੱਸਿਆ ਨਹੀਂ, ਕੋਈ ਪਰਿਵਾਰਕ ਸਮੱਸਿਆ, ਕੋਈ ਰਾਜਨੀਤਿਕ ਸਮੱਸਿਆ ਨਹੀਂ, ਨਾ ਕੋਈ ਉਸਨੇ ਨਾਮ ਜਪਣਾ, ਨਾ ਕੋਈ ਸਵੇਰੇ ਉੱਠ ਕੇ ਬੰਦਗੀ ਕਰਨੀ, ਕੋਈ ਉਹਦੀ ਧਾਰਮਿਕ ਸਮੱਸਿਆ ਵੀ ਨਹੀਂ। ਸਮੱਸਿਆਵਾਂ ਤੋਂ ਥੱਲੇ ਜੀ ਰਿਹਾ ਪਸ਼ੂ, ਸੁੱਖ ਦੇ ਚ ਜੀ ਰਿਹਾ। ਸਮੱਸਿਆਵਾਂ ਤੋਂ ਉੱਪਰ ਜੀ ਰਿਹਾ ਸੰਤ, ਆਨੰਦ ਦੇ ਚ ਜੀ ਰਿਹਾ। ਮਨੁੱਖ ਦੁੱਖ ਦੇ ਚ ਜੀ ਰਿਹਾ ਕਿਉਂਕਿ ਸਮੱਸਿਆਵਾਂ ਦੇ ਚ ਜੀ ਰਿਹਾ, ਬੇਚੈਨ ਹੈ, ਦੁਖੀ ਹੈ। ਹਰ ਮਨੁੱਖ ਦਾ ਚਿਹਰਾ ਦੱਸਦਾ ਕੋਈ ਨਾ ਕੋਈ ਚਿੰਤਾ, ਹਰ ਮਨੁੱਖ ਦੀਆਂ ਅੱਖਾਂ ਦੱਸਦੀਆਂ ਕੋਈ ਨਾ ਕੋਈ ਪਰੇਸ਼ਾਨੀ ਹੈ, ਹਰ ਮਨੁੱਖ ਦੀ ਤਰਜ਼ ਜ਼ਿੰਦਗੀ ਦੱਸਦੀ ਹੈ ਕੋਈ ਨਾ ਕੋਈ ਔਕੜ ਹੈ। ਔਰ ਗੁਰੂ ਨਾਨਕ ਤੇ ਮੰਨਦੇ ਨੇ ਸਾਰੇ ਜਗਤ ਦੇ ਸਿਵਾਏ ਦੁੱਖ ਤੋਂ ਹੋਰ ਕੁਛ ਨਹੀਂ। ਬਾਲੀ ਰੋਵੇ ਨਾਏ ਬਤਾਰ, ਨਾਨਕ ਦੁਖੀਆ ਸਭ ਸੰਸਾਰ।
ਤੋ ਫਿਰ ਇਸ ਤੋਂ ਛੁਟਕਾਰਾ ਕਿਵੇਂ ਹੋਵੇ? ਜਾਂ ਤੇ ਉੱਪਰ ਉੱਠ ਜਾਈਏ, ਸੰਤ ਬਣ ਜਾਈਏ, ਜਾਂ ਫਿਰ ਥੱਲੇ ਚਲੇ ਜਾਈਏ, ਪਸ਼ੂ ਬਣ ਜਾਈਏ। ਗੁਸਤਾਖੀ ਮਾਫ, ਮਨੁੱਖ ਪਸ਼ੂ ਹੋ ਸਕਦਾ ਹੈ, ਮਨੁੱਖ ਸੰਤ ਵੀ ਹੋ ਸਕਦਾ ਹੈ, ਮਨੁੱਖ ਮਨੁੱਖ ਦੀ ਤਰ੍ਹਾਂ ਵੀ ਜੀ ਸਕਦਾ ਹੈ, ਪਸ਼ੂ ਕੇਵਲ ਪਸ਼ੂ ਦੀ ਤਰ੍ਹਾਂ ਜੀ ਸਕਦਾ ਹੈ, ਮਨੁੱਖ ਦੀ ਤਰ੍ਹਾਂ ਨਹੀਂ। ਸੰਤ ਕੇਵਲ ਪ੍ਰਮਾਤਮਾ ਦੀ ਤਰ੍ਹਾਂ ਜੀਂਦਾ ਹੈ, ਈਸ਼ਵਰ ਦੀ ਤਰ੍ਹਾਂ ਜੀਂਦਾ ਹੈ। ਉਹ ਤੇ ਈਸ਼ਵਰ ਦਾ ਰੂਪ ਹੈ, ਉਹਨੂੰ ਥੱਲੇ ਆਉਣ ਦੀ ਕੀ ਲੋੜ ਹੈ? ਮਨੁੱਖ ਹੈ, ਇਹ ਪਸ਼ੂ ਦੀ ਤਰ੍ਹਾਂ ਵੀ ਜੀ ਸਕਦਾ ਜੇ ਪਛੜ ਜਾਏ, ਇਹ ਸੰਤ ਦੀ ਤਰ੍ਹਾਂ ਵੀ ਜੀ ਸਕਦਾ ਜੇ ਉੱਪਰ ਉੱਠ ਜਾਏ, ਇਹ ਮਨੁੱਖ ਦੀ ਤਰ੍ਹਾਂ ਵੀ ਜੀ ਸਕਦਾ ਹੈ, ਨਾ ਪਿੱਛੇ ਜਾਏ ਨਾ ਉੱਪਰ ਉੱਠੇ। ਪਰ ਜੇ ਮਨੁੱਖ ਦੀ ਤਰ੍ਹਾਂ ਜੀਵੇਗਾ ਤਾਂ ਬੇਚੈਨ, ਪਰੇਸ਼ਾਨੀ, ਦੁੱਖ, ਸੰਤਾਪ, ਕਲੇਸ਼। ਫਿਰ ਹਰ ਯੁੱਗ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ ਨੇ। ਮਹਾਰਾਜ ਕਹਿੰਦੇ ਤੇ ਯੋਗੀ ਕਲਾਲੀ ਯੁੱਗ ਹੈ। ਹਰ ਮਨੁੱਖ ਵਿਚਾਰਾਂ ਦੀਆਂ ਐਸੀਆਂ ਸ਼ੁਆਵਾਂ ਬਾਹਰ ਛੋੜਦਾ ਹੈ ਗਲਤ, ਜਿਹਨੂੰ ਔਰਾ ਕਹਿੰਦੇ ਨੇ, ਆਭਾ ਕਹਿੰਦੇ ਨੇ। ਹਰ ਮਨੁੱਖ ਦੀ ਆਪਣੀ ਆਭਾ ਹੁੰਦੀ ਹੈ। ਜਿਸ ਮਨੁੱਖ ਦੀ ਸੁਰਤ ਸ਼ਬਦ ਨਾਲ ਜੁੜ ਗਈ ਹੈ, ਵਿਚਾਰਕ ਕਹਿੰਦੇ ਨੇ ਉਹਦੀ ਆਭਾ ਘੱਟ ਤੋਂ ਘੱਟ ਦਸ ਕਿਲੋਮੀਟਰ ਤੱਕ ਪ੍ਰਭਾਵਿਤ ਕਰੇਗੀ। ਮੈਨੂੰ ਕਹਿਣਾ ਤੇ ਨਹੀਂ ਚਾਹੀਦਾ ਸੀ, ਦੋ ਤਿੰਨ ਸਾਲ ਪਹਿਲੇ ਇੱਥੇ ਇੱਕ ਸੱਜਣ ਮੈਨੂੰ ਮਿਲਿਆ, ਦੋ ਤਿੰਨ ਦਫਾ ਚਾਨਣਾ ਹੋ ਗਿਆ ਸੀ। ਮੈਂ ਉਹਨੂੰ ਕਿਹਾ ਸੀ ਵਾਹਿਗੁਰੂ ਮੰਤਰ ਇੰਜ ਜਪਿਆ। ਫਿਰ ਪਰਸੋਂ ਆਇਆ ਮੇਰੇ ਕੋਲ, ਭੈਣ ਸੰਤ ਕੌਰ ਮੇਰੀ ਬੈਠੀ ਹੋਈ ਸੀ, ਕਹਿੰਦੇ ਗਿਆਨੀ ਜੀ ਸੁਰਤ ਸ਼ਬਦ ਨਾਲ ਜੁੜੀ ਤੇ ਮੈਂ ਚਾਰ ਪੰਜ ਫੁੱਟ ਉੱਪਰ ਉੱਠ ਗਿਆ, ਤੇ ਮੈਂ ਤੇ ਘਬਰਾ ਗਿਆ, ਇਹ ਕੀ ਹੋ ਗਿਆ, ਕੋਈ ਮੇਰਾ ਸਿਰ ਤੇ ਨਹੀਂ ਫਿਰ ਗਿਆ। ਇੰਨਾ ਮੈਨੂੰ ਡਰ ਲੱਗਿਆ, ਮੈਂ ਫਿਰ ਥੱਲੇ ਆ ਗਿਆ। ਉਸ ਦਿਨ ਤੋਂ ਬਾਅਦ ਮੇਰੀ ਖੇਡ ਨਹੀਂ ਬਣਦੀ। ਆਪ ਦੀ ਗਿਆਤ ਲਈ ਅਰਜ਼ ਕਰਾਂ, ਸਭ ਤੋਂ ਪਹਿਲੇ ਨਿਊਟਨ ਨੇ ਖੋਜ ਕੀਤੀ ਜ਼ਮੀਨ ਹਰ ਚੀਜ਼ ਨੂੰ ਆਪਣੀ ਤਰਫ ਖਿੱਚਦੀ ਹੈ, ਖਿੱਚਦੀ ਹੈ। ਉਹਨੇ ਦਰਖਤ ਤੋਂ ਗਿਰਦੇ ਹੋਏ ਸੇਬ ਨੂੰ ਦੇਖਿਆ, ਇਹ ਸੇਬ ਥੱਲੇ ਗਿਰਿਆ, ਉੱਪਰ ਕਿਉਂ ਨਹੀਂ ਗਿਆ? ਜ਼ਮੀਨ ਖਿੱਚਦੀ ਹੈ, ਹਰ ਚੀਜ਼ ਨੂੰ ਖਿੱਚਦੀ ਹੈ।
ਭਾਰਤ ਦੇ ਅਵਤਾਰ ਗੁਰੂ ਪੀਰ ਪੈਗੰਬਰਾਂ ਦੀ ਇੱਕ ਸਮਝ ਦੇ ਚ ਆਇਆ, ਇਹ ਜ਼ਮੀਨ ਸਿਰਫ ਪਦਾਰਥ ਨੂੰ ਨਹੀਂ ਖਿੱਚਦੀ, ਸਿਰਫ ਮਨੁੱਖ ਦੇ ਤਨ ਨੂੰ ਹੀ ਨਹੀਂ ਖਿੱਚਦੀ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ, ਥੱਲੇ ਗਿਰਾਉਂਦੀ ਹੈ। ਅਗਰ ਕੋਈ ਨਾਮ ਜਪਦਾ ਹੈ, ਸੁਰਤ ਉੱਪਰ ਉੱਠਦੀ ਹੈ, ਤਾਂ ਥੱਲੇ ਕੌਣ ਗਿਰਾਉਂਦਾ ਹੈ? ਅਗਰ ਧਨ ਦੀ ਯਾਦ ਆ ਗਈ ਹੈ ਤਾਂ ਧਨ ਤੋਂ ਜ਼ਮੀਨ ਚੋਂ ਹੀ ਆਉਂਦਾ ਹੈ, ਔਰ ਕਿੱਥੋਂ ਆਉਂਦਾ? ਸਭ ਕੁਝ ਜ਼ਮੀਨ ਦਿੰਦੀ ਹੈ। ਰੂਪ ਜ਼ਮੀਨ ਦਾ ਹਿੱਸਾ ਹੈ, ਧਨ ਜ਼ਮੀਨ ਦਾ ਹਿੱਸਾ ਹੈ। ਜੋ ਕੁਝ ਅਸੀਂ ਖਾਂਦੇ ਹਾਂ, ਹੰਢਾਉਂਦੇ ਹਾਂ, ਵਰਤਦੇ ਹਾਂ, ਸਭ ਕੁਝ ਧਰਤੀ ਤੋਂ ਆਉਂਦਾ, ਔਰ ਕਿੱਥੋਂ ਆਉਂਦਾ? ਜ਼ਮੀਨ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ। ਜਦ ਅਸੀਂ ਕਹਿੰਦੇ ਹਾਂ ਯੋਗੀ ਭ੍ਰਸ਼ਟ ਹੋ ਗਿਆ, ਇਹ ਅਭਿਆਸੀ ਭ੍ਰਸ਼ਟ ਹੋ ਗਿਆ, ਭ੍ਰਸ਼ਟ ਹੋਣ ਦਾ ਮਤਲਬ ਕੀ ਹੈ? ਸੁਰਤ ਉੱਪਰ ਜਾ ਰਹੀ ਸੀ, ਜ਼ਮੀਨ ਨੇ ਖਿੱਚ ਲਿਆ, ਥੱਲੇ ਗਿਰਾਇਆ, ਪਛਾੜ ਕੇ ਮਾਰਿਆ, ਭ੍ਰਸ਼ਟ ਹੋ ਗਿਆ। ਜ਼ਮੀਨ ਹਰ ਚੀਜ਼ ਨੂੰ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ। ਕਹਿੰਦੇ ਨੇ ਜ਼ਮੀਨ ਦੀ ਕਸ਼ਿਸ਼ ਦਾ ਦਾਇਰਾ, ਖਿੱਚ ਦਾ ਦਾਇਰਾ ਕੋਈ ਚਾਰ ਸੌ ਮੀਲ ਤੱਕ ਹੈ। ਉਸ ਤੋਂ ਉੱਪਰ ਜਿਹੜੀ ਚੀਜ਼ ਚਲੀ ਜਾਏ ਫਿਰ ਜ਼ਮੀਨ ਨਹੀਂ ਖਿੱਚਦੀ, ਨਹੀਂ ਖਿੱਚਦੀ, ਇਹ ਜ਼ਮੀਨ ਨਹੀਂ ਖਿੱਚਦੀ, ਫਿਰ ਉਹ ਉੱਪਰ ਦੀ ਕਸ਼ਿਸ਼ ਦੇ ਚਲੀ ਜਾਂਦੀ ਹੈ। ਮਹਾਭਾਰਤ ਦਾ ਇੱਕ ਪ੍ਰਸੰਗ ਹੈ, ਦਸਮ ਗ੍ਰੰਥ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਰਜ ਕੀਤਾ ਹੈ ਉਸ ਨੂੰ, ਕ੍ਰਿਸ਼ਨਾ ਅਵਤਾਰ ਵਿੱਚ। ਦਸਮ ਗ੍ਰੰਥ ਦੇ ਵਿੱਚ ਰਾਮਾ ਅਵਤਾਰ ਹੈ, ਕ੍ਰਿਸ਼ਨਾ ਅਵਤਾਰ। ਧਰਾ ਤੀਰ ਕੇ ਭੀਮ ਹਸਤੀ ਚਲਾਏ, ਫਿਰੇ ਮੱਧ ਬੈਣੇ ਅਜੋ ਲੋ ਨ ਆਏ। ਭੀਮ ਸੈਨ ਨੂੰ ਇਤਨਾ ਕ੍ਰੋਧ ਆਇਆ, ਉਹਨੇ ਆਪਣੀ ਪੂਰੀ ਸ਼ਕਤੀ ਵਰਤੀ ਤੇ ਮੰਤਰਾਂ ਦੇ ਜਪ ਨਾਲ ਜਿਹੜੀ ਉਸ ਨੂੰ ਸਿੱਧੀ ਪ੍ਰਾਪਤ ਸੀ ਉਸ ਨੂੰ ਵਰਤਿਆ। ਵਿਰੋਧੀ ਜਿਹੜੇ ਹਾਥੀ ਤੇ ਬੈਠੇ ਸਨ, ਉਹਨੇ ਹਾਥੀ ਨੂੰ ਹੱਥ ਨਾਲ ਚੁੱਕਿਆ ਤੇ ਉੱਪਰ ਮਾਰਿਆ। ਇੰਜ ਮਹਾਭਾਰਤ ਦੀ ਕਥਾ ਹੈ। ਹਾਥੀ ਜ਼ਮੀਨ ਦੀ ਕਸ਼ਿਸ਼ ਦੇ ਦਾਇਰੇ ਤੋਂ ਉੱਪਰ ਚਲਾ ਗਿਆ, ਅਜੇ ਤੱਕ ਨਹੀਂ ਆਇਆ। ਕਲਗੀਧਰ ਪਾਤਸ਼ਾਹ ਵੀ ਇਸ ਤਰ੍ਹਾਂ ਹੀ ਲਿਖਦੇ ਨੇ, ਬੋਲ ਫਿਰ ਸੁਣ ਲੈਣਾ। ਧਰਾ ਤੀਰ ਕੇ ਭੀਮ ਹਸਤੀ ਚਲਾਏ, ਫਿਰੇ ਮੱਧ ਬੈਣੇ ਅਜੋ ਲੋ ਨਾ ਆਏ। ਉਹ ਹਾਥੀ ਅੱਜ ਤੱਕ ਨਹੀਂ ਆਇਆ, ਉੱਪਰ ਦੀ ਕਸ਼ਿਸ਼ ਦੇ ਚਲਾ ਗਿਆ। ਜ਼ਮੀਨ ਦੀ ਕਸ਼ਿਸ਼ ਦਾ ਦਾਇਰਾ ਸਿਰਫ ਚਾਰ ਸੌ ਮੀਲ ਤੱਕ, ਉਸ ਤੋਂ ਜਦ ਕੋਈ ਉੱਪਰ ਚਲੀ ਜਾਂਦੀ ਹੈ ਚੀਜ਼, ਕੁਛ ਵੀ ਚਲਾ ਜਾਏ, ਜ਼ਮੀਨ ਨਹੀਂ ਖਿੱਚਦੀ, ਇਹਦੀ ਕਸ਼ਿਸ਼ ਘਟ ਜਾਂਦੀ ਹੈ। ਆਕਾਰ ਨੂੰ ਤੇ ਜ਼ਮੀਨ ਖਿੱਚਦੀ ਹੈ, ਭਾਰਤ ਦੇ ਸੰਤਾਂ ਦੀ ਪਕੜ ਦੇ ਚ ਆਇਆ ਵਿਚਾਰ ਨੂੰ ਵੀ ਖਿੱਚਦੀ ਹੈ, ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੀ ਅਕਲ ਨੂੰ ਵੀ ਥੱਲੇ ਗਿਰਾਉਂਦੀ ਹੈ, ਸਮਝ ਨੂੰ ਵੀ ਥੱਲੇ ਗਿਰਾਉਂਦੀ ਹੈ।
ਧਨ ਯਾਦ ਆ ਗਿਆ, ਪ੍ਰਭੁਤਾ ਯਾਦ ਆ ਗਈ, ਰੂਪ ਯਾਦ ਆ ਗਿਆ, ਜ਼ਮੀਨ ਦਾ ਹਿੱਸਾ ਹੈ, ਜ਼ਮੀਨ ਖਿੱਚ ਕੇ ਥੱਲੇ ਗਿਰਾ ਦਿੰਦੀ, ਪਛਾੜ ਕੇ ਰੱਖ ਦਿੰਦੀ। ਇਹਦੀ ਕਸ਼ਿਸ਼ ਚੋਂ ਨਿਕਲਣਾ ਬੜਾ ਔਖਾ ਹੈ। ਜਦ ਕਿਸੇ ਦੀ ਸੁਰਤ ਸ਼ਬਦ ਨਾਲ ਜੁੜ ਜਾਂਦੀ ਹੈ, ਇਹ ਜ਼ਮੀਨ ਦੀ ਗ੍ਰੈਵਿਟੇਸ਼ਨ, ਕਸ਼ਿਸ਼ ਦਾ ਦਾਇਰਾ ਘਟ ਜਾਂਦਾ ਹੈ ਔਰ ਮਨੁੱਖ ਹੌਲਾ ਫੁੱਲ ਹੋ ਜਾਂਦਾ ਹੈ। ਜ਼ਮੀਨ ਤੋਂ ਦੋ ਫੁੱਟ, ਤਿੰਨ ਫੁੱਟ, ਚਾਰ ਫੁੱਟ, ਕਿਸੇ ਹੱਦ ਤੱਕ ਦਸ ਫੁੱਟ ਤੱਕ ਉੱਪਰ ਉੱਠ ਜਾਂਦਾ। ਮੈਨੂੰ ਕਹਿਣਾ ਨਹੀਂ ਚਾਹੀਦਾ, ਇੱਕ ਸੱਜਣ ਤੁਹਾਡੇ ਇੱਥੇ ਹੀ ਸੀ, ਬੜੀ ਖੇਡ ਬਣ ਗਈ ਉਸਦੀ। ਇਸ ਤਰ੍ਹਾਂ ਦੇ ਮੈਂ ਆਪਣੀ ਜ਼ਿੰਦਗੀ 'ਚ ਪੰਦਰਾਂ ਵੀਹ ਦੇਖੇ। ਇੱਕ ਕਾਨਪੁਰ ਵੀ ਹੈ, ਇੱਕ ਇੰਦੌਰ ਵੀ ਹੈ। ਇੱਕ ਮੈਂ ਬੰਬੇ ਦੇਖਿਆ ਸੀ, ਟੈਕਸੀ ਡਰਾਈਵਰ ਸੀ, ਟੈਕਸੀ ਚਲਾਉਣਾ ਛੱਡ ਦਿੱਤਾ ਸੀ, ਫਿਰ ਉਹ ਚਲਾ ਗਿਆ, ਹੁਸ਼ਿਆਰਪੁਰ ਤੋਂ ਕਿਧਰੇ ਆਇਆ ਸੀ, ਬੜੀ ਖੇਡ ਉਸਦੀ ਬਣ ਗਈ। ਉਹਦੀ ਪਤਨੀ ਡਰ ਜਾਂਦੀ ਸੀ ਬਈ ਇਹ ਇਹਦਾ ਤੇ ਸਿਰ ਛੱਤ ਨਾਲ ਜਾ ਲੱਗਦਾ ਹੈ, ਉੱਪਰ ਉੱਠ ਜਾਂਦਾ। ਕੀ ਹੁੰਦਾ? ਜ਼ਮੀਨ ਦੀ ਕਸ਼ਿਸ਼ ਘਟ ਜਾਂਦੀ, ਸਰੀਰ ਹਲਕਾ ਹੋ, ਜ਼ਮੀਨ ਖਿੱਚਦੀ ਨਹੀਂ ਉਸ, ਉੱਪਰ ਉੱਠ ਜਾਂਦਾ ਹੈ। ਵਾਸ਼ਨਾ ਹੈ ਪਦਾਰਥ ਦੀ, ਪਦਾਰਥ ਸਭ ਧਰਤੀ ਹੈ। ਵਾਸ਼ਨਾ ਹੈ ਰੰਗ ਰੂਪ ਦੀ, ਰੰਗ ਰੂਪ ਸਭ ਧਰਤੀ ਹੈ। ਵਾਸ਼ਨਾ ਹੈ ਧਨ ਦੀ, ਧਨ ਸਭ ਧਰਤੀ ਹੈ। ਜ਼ਮੀਨ ਖਿੱਚਦੀ ਹੈ, ਮਨੁੱਖ ਦੀ ਸੁਰਤ ਨੂੰ ਵੀ ਖਿੱਚਦੀ ਹੈ, ਮਨੁੱਖ ਦੇ ਧਿਆਨ ਨੂੰ ਵੀ ਖਿੱਚਦੀ ਹੈ। ਜਦ ਇਹ ਵਾਸ਼ਨਾ ਮਨੁੱਖ ਦੇ ਅੰਦਰ ਨਹੀਂ ਰਹਿ ਜਾਂਦੀ ਤਾਂ ਜ਼ਮੀਨ ਦਾ ਖਿਚਾਵ ਉਸ ਮਨੁੱਖ ਦੇ ਵਿੱਚ ਘਟ ਜਾਂਦਾ ਹੈ। ਅਜੇ ਸਾਇੰਸ ਇਸ ਨੂੰ ਪਕੜੇਗੀ, ਸਾਇੰਸ ਦੀ ਸਮਝ ਵਿੱਚ ਅਜੇ ਇਹ ਗੱਲ ਨਹੀਂ ਆਈ, ਇਤਨੀ ਤੇ ਆਈ ਹੈ ਕਿ ਆਕਾਰ ਨੂੰ ਖਿੱਚਦੀ ਹੈ, ਹਰ ਚੀਜ਼ ਨੂੰ ਜ਼ਮੀਨ ਖਿੱਚਦੀ ਹੈ, ਪਰ ਮਨੁੱਖ ਦੇ ਵਿਚਾਰ ਨੂੰ ਵੀ ਖਿੱਚਦੀ ਹੈ। ਬੜੀ ਉੱਚੀ ਸੋਚਣੀ ਵਾਲਾ ਸੀ, ਥੱਲੇ ਆ ਗਿਆ। ਬੜਾ ਵੱਡਾ ਗੁਰਮੁਖ ਸੀ, ਮਨਮੁਖ ਹੋ ਗਿਆ। ਬੜਾ ਵੱਡਾ ਸਦਾਚਾਰੀ ਸੀ, ਦੁਰਾਚਾਰੀ ਹੋ ਗਿਆ। ਬੜਾ ਵੱਡਾ ਸ਼ਾਂਤਮਈ ਸੀ, ਕ੍ਰੋਧੀ ਹੋ ਗਿਆ। ਖਿੱਚ ਲੈਂਦੀ ਜ਼ਮੀਨ, ਥੱਲੇ ਪਛਾੜ ਕੇ ਗਿਰਾ ਦਿੰਦੀ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਉਂਗਲੀਆਂ ਤੇ ਗਿਣੇ ਜਾਣ ਵਾਲੇ ਇਸ ਤਰ੍ਹਾਂ ਦੇ ਪੁਰਸ਼ ਹੁੰਦੇ ਨੇ ਔਰ ਹਨ, ਹਿੰਦੂਆਂ ਦੇ ਚ ਵੀ ਹਨ, ਮੁਸਲਮਾਨਾਂ ਚ ਵੀ ਹਨ, ਸਿੰਘਾਂ ਚ ਵੀ ਹੈ। ਦਾਸ ਨੇ ਹਰ ਤਬਕੇ ਚ ਦੇਖੇ। ਇਹ ਵੀ ਮੈਂ ਅਰਜ਼ ਕਰਾਂ, ਮੈਂ ਬਚਪਨ ਦਾ ਇਸ ਲਾਈਨ ਦੇ ਚ ਹਾਂ, ਅੱਜ ਦਾ ਨਹੀਂ ਹਾਂ। ਦੇਸ਼ ਦੀ ਜਦ ਵੰਡ ਹੋਈ ਉਦੋਂ ਮੈਂ ਬਾਰਾਂ ਸਾਲ ਦਾ ਸੀ। ਇਹਨਾਂ ਅੱਖਾਂ ਨਾਲ ਮੈਂ ਕਤਲੇ ਆਮ ਦੇਖਿਆ। ਜਿਸ ਟ੍ਰੇਨ ਵਿੱਚ ਮੈਂ ਆਇਆ, ਅਸੀਂ ਬਾਰਾਂ ਤੇਰਾਂ ਬੰਦੇ ਬਚੇ, ਬਾਕੀ ਦੇ ਸਭ ਕਤਲ ਹੋ ਗਏ।
ਸਭ ਕਤਲ ਹੋ ਗਏ। ਮੈਂ ਬੜੇ ਖੂਨ ਖਰਾਬੇ ਛੋਟੇ ਹੁੰਦਿਆਂ ਦੇਖੇ, ਕਿਸ ਤਰ੍ਹਾਂ ਜ਼ਿੰਦਾ ਮਨੁੱਖਾਂ ਨੂੰ ਜਲਾਇਆ ਜਾ ਰਿਹਾ, ਮਕਾਨਾਂ ਦੇ ਮਕਾਨ ਸੜ ਗਏ, ਕਿਵੇਂ ਅਸੀਂ ਨਿਕਲੇ। ਅਲਵਰ ਵਿੱਚ ਆਏ, ਉਹ ਟ੍ਰੇਨ ਗਵਰਨਮੈਂਟ ਨੇ ਅਲਵਰ ਭੇਜੀ ਸਾਡੀ, ਵੀ ਇਹਦੇ ਜਿੰਨੇ ਬੰਦੇ ਨੇ ਉੱਥੇ ਸੈੱਟ ਕਰੋ। ਅਲਵਰ ਸਟੇਟ ਸੀ, ਮਹਾਰਾਜਾ ਮਿਲਣ ਵਾਸਤੇ ਆਇਆ, ਬੜੀ ਹਮਦਰਦੀ ਜਤਾਈ। ਜਿਹੜੇ ਛੋਟੇ ਬੱਚੇ ਸਨ, ਕਹਿੰਦੇ ਇਹਨਾਂ ਨੂੰ ਸਕੂਲ ਵਿੱਚ ਭੇਜਿਆ ਕਰੋ, ਫੀਸ ਵੀ ਮਾਫ, ਕਿਤਾਬਾਂ ਵੀ ਮਿਲਣਗੀਆਂ, ਯੂਨੀਫਾਰਮ ਵੀ ਮਿਲੇਗੀ, ਹੋਰ ਵੀ ਸਹੂਲਤ। ਮੈਂ ਵੀ ਗਿਆ, ਪਹਿਲੀ ਕਲਾਸ ਵਿੱਚ ਬਿਠਾਇਆ। ਮੈਂ ਕਿਹਾ ਮੈਂ ਛੇਵੀਂ ਦਾ ਸੱਤਵੀਂ ਦਾ ਵਿਦਿਆਰਥੀ ਹਾਂ, ਛੇਵੀਂ ਪਾਸ ਕਰਕੇ ਮੈਂ ਸੱਤਵੀਂ 'ਚ ਬੈਠਾ ਸੀ, ਮੈਨੂੰ ਪਹਿਲੀ 'ਚ ਬਿਠਾ। ਕਹਿਣ ਲੱਗੇ ਤੈਨੂੰ ਸੰਸਕ੍ਰਿਤ ਨਹੀਂ ਆਉਂਦੀ, ਹਿੰਦੀ ਨਹੀਂ ਆਉਂਦੀ, ਇੱਥੇ ਹਿੰਦੀ ਮੀਡੀਅਮ ਹੈ, ਤੂੰ ਜਿੱਥੇ ਪੜ੍ਹਦਾ ਰਿਹਾ ਉਰਦੂ ਮੀਡੀਅਮ ਸੀ, ਉੱਥੇ ਪਰਸ਼ੀਅਨ ਮੀਡੀਅਮ ਸੀ, ਇਹ ਤਾਂ ਪਹਿਲੀ ਤੋਂ ਚੱਲਣਾ ਪਏਗਾ। ਮੈਂ ਦੂਜੇ ਦਿਨ ਨਹੀਂ ਗਿਆ। ਫਿਰ ਮੈਂ ਬੇਅੰਗਮ ਹੋ ਗਿਆ। ਇਕਲੌਤਾ ਲੜਕਾ ਸੀ ਤੇ ਮੈਂ ਨਿਕਲ ਗਿਆ। ਮੈਂ ਬੜੀਆਂ ਠੋਕਰਾਂ ਫਿਰ ਖਾਧੀਆਂ, ਫਿਰ ਸਾਧੂਆਂ ਦੇ ਚੱਕਰਾਂ 'ਚ ਮੈਂ ਰਿਹਾ ਔਰ ਮੈਂ ਫਿਰ ਬੜੇ ਬੜੇ ਸਾਧੂ ਦੇਖੇ। ਮੈਂ ਨਿਰਮਲਿਆਂ ਨਾਲ ਰਿਹਾ, ਉਦਾਸੀਆਂ ਨਾਲ ਰਿਹਾ, ਬੈਰਾਗੀਆਂ ਨਾਲ ਰਿਹਾ, ਨਿਰਮਲ ਅਖਾੜਾ ਬਨਾਰਸ ਦੇ ਸੀ। ਫਿਰ ਮੇਰੀ ਢਾਰਸ ਵੱਜੀ ਜਦ ਮੈਂ ਕਈਆਂ ਦੀ ਸੁਰਤ ਉੱਚੀ ਦੇਖੀ, ਕਈਆਂ ਦੀ ਖੇਡ ਦੇਖੀ, ਕਈਆਂ ਦੀ ਸਾਧਨਾ ਨੂੰ ਭਾਗ ਲੱਗਦਿਆਂ ਦੇਖਿਆ। ਮੈਂ ਕਿਹਾ ਖੇਡ ਹੈ ਤੇ ਸਹੀ, ਸਾਗਰ ਵਿੱਚ ਤੇ ਕਦੀ ਕਦਾਈ ਕੋਈ ਇੱਕ ਅੱਧ ਕਿਸ਼ਤੀ ਡੁੱਬਦੀ ਹੈ, ਬਾਕੀਆਂ ਤੇ ਪਾਰ ਹੋ ਜਾਂਦੀਆਂ ਨੇ, ਪਰ ਸੰਸਾਰ ਸਾਗਰ ਦੇ ਤੇ ਜ਼ਿੰਦਗੀ ਦੀਆਂ ਬੇੜੀਆਂ ਬਹੁਤੀਆਂ ਡੁੱਬ ਜਾਂਦੀਆਂ ਨੇ, ਕੋਈ ਇੱਕ ਅੱਧ ਪਾਰ ਹੁੰਦੀ ਹੈ। ਤੇ ਇਸ ਤਰ੍ਹਾਂ ਦੇ ਪਾਰ ਹੋਏ ਪੁਰਸ਼ ਮੈਂ ਦੇਖੇ। ਢਾਰਸ ਬੱਝੀ ਹੈ, ਇਹ ਵੀ ਇੱਕ ਦੁਨੀਆ। ਕਿਉਂਕਿ ਫਰੰਟੀਅਰ ਦਾ ਇਲਾਕਾ ਧਾਰਮਿਕ ਇਲਾਕਾ ਸੀ, ਬੱਚਾ ਸਵੇਰੇ ਜਪਜੀ ਸਾਹਿਬ ਦਾ ਪਾਠ ਪੂਰਾ ਨਾ ਕਰ ਲਵੇ ਤੇ ਰੋਟੀ ਨਹੀਂ ਮਿਲਦੀ ਸੀ। ਇਹ ਵੀ ਮੈਂ ਅਰਜ਼ ਕਰ ਦਿਆਂ। ਸ਼ਾਮ ਨੂੰ ਗੁਰਦੁਆਰੇ ਗਿਆ ਨਹੀਂ, ਰਹਿਰਾਸ ਸਾਹਿਬ ਦੇ ਸ਼ਾਮਲ ਨਹੀਂ ਹੋਏ, ਇੱਕ ਇੱਕ ਪੰਕਤੀ ਰਹਿਰਾਸ ਸਾਹਿਬ ਦੀ ਪੜ੍ਹਦੀ ਸੀ ਸਾਰੀ ਸੰਗਤ ਲਾਈਨ ਲਾ ਕੇ, ਸ਼ਾਮਲ ਨਹੀਂ ਹੋਇਆ ਰੋਟੀ ਨਹੀਂ ਮਿਲਦੀ ਸੀ। ਬੜੀ ਸਖਤੀ ਸੀ ਉਸ ਪਾਸੇ, ਬੱਚਿਆਂ ਨੂੰ ਬੜੀ ਹਿਦਾਇਤਾਂ ਹੁੰਦੀਆਂ ਸਨ। ਤੋ ਧਾਰਮਿਕ ਸੰਸਕਾਰ ਤੇ ਹੈ ਸਨ, ਇਸ ਹਿਸਾਬ ਨਾਲ ਮੈਂ ਇਸ ਤਰ੍ਹਾਂ ਦੀ ਦੁਨੀਆ ਦੇਖੀ ਹੈ ਔਰ ਇਸ ਦੇਸ਼ ਦੇ ਵਿੱਚ ਵੀ ਕੁਝ ਬੰਦੇ ਦੇਖੇ।
ਇੱਕ ਬੰਦਾ ਮੈਂ ਕੈਨੇਡਾ 'ਚ ਵੀ ਦੇਖਿਆ, ਵੈਨਕੂਵਰ ਵਿੱਚ, ਹੋ ਸਕਦਾ ਕਿਸੇ ਹੋਰ ਸ਼ਹਿਰਾਂ 'ਚ ਵੀ ਹੋਵੇ, ਪਰ ਸਿੰਘਾਂ ਦੇ 'ਚ ਮੈਂ ਕੈਨੇਡਾ 'ਚ ਵੀ ਦੇਖਿਆ, ਇੱਕ ਦੇਖਿਆ, ਭਾਵੇਂ ਆਬਾਦੀ ਬਹੁਤ ਵੱਡੀ। ਅਮਰੀਕਾ 'ਚ ਮੈਨੂੰ ਦੇਖਣ ਨੂੰ ਨਹੀਂ ਮਿਲਿਆ। ਹਾਂ, ਰੋਸ਼ਨੀ ਹੋ ਗਈ, ਝਲਕ ਮਿਲ ਗਈ, ਇਸ ਤਰ੍ਹਾਂ ਦੇ ਇੱਕ ਦੋ ਜੀਵੜੇ ਦੇਖੇ, ਲੇਕਿਨ ਕਸ਼ਿਸ਼ ਇਤਨੀ ਘਟ ਗਈ, ਸੁਰਤ ਇਤਨੀ ਉੱਚੀ ਉੱਠ ਗਈ, ਹੁਣ ਜ਼ਮੀਨ ਦੀ ਕਸ਼ਿਸ਼ ਹੀ ਨਹੀਂ ਰਹੀ, ਉੱਪਰ ਉੱਠ ਜਾਣ। ਇਸ ਤਰ੍ਹਾਂ ਦੇ ਲੋਕ ਦੇਸ਼ ਦੇ ਤੇ ਅਜੇ ਕਾਫੀ ਤਾਦਾਦ ਵਿੱਚ ਨੇ, ਵਿਦੇਸ਼ ਦੇ ਵਿੱਚ ਵੀ ਟਾਵਾਂ ਟਾਵਾਂ ਕਦੀ ਕਦੀ। ਉਸ ਮਿੱਤਰ ਨੂੰ ਮੈਂ ਕਿਹਾ, ਤੂੰ ਜਿਹੜਾ ਡਰ ਗਿਆ ਨਾ, ਕੀਤਾ ਕਤਾਇਆ ਤੂੰ ਕਈ ਮਹੀਨਿਆਂ ਦਾ ਗਵਾ ਛੱਡਿਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਜਦ ਸੁਰਤ ਸ਼ਬਦ ਨਾਲ ਜੁੜਨ ਲੱਗਦੀ ਹੈ ਤਾਂ ਪਹਿਲੇ ਇੰਜ ਪ੍ਰਤੀਤ ਹੁੰਦਾ ਜਿਵੇਂ ਮੌਤ ਆ ਗਈ। ਪਤਾ ਹੈ ਕਿਉਂ? ਪੁਰਾਣਾ ਸਾਰਾ ਢਾਂਚਾ ਖਤਮ ਹੁੰਦਾ ਹੈ, ਪੁਰਾਣੇ ਸਾਰੇ ਸੰਸਕਾਰ ਖਤਮ ਹੁੰਦੇ, ਨਵਾਂ ਜਨਮ ਆਉਂਦਾ ਹੈ। ਉਹਨੂੰ ਇਸ ਵਾਸਤੇ ਕਹਿੰਦੇ ਨੇ ਦਵਿਜ ਹੋ ਗਿਆ, ਇਹਦਾ ਦੂਜਾ ਜਨਮ ਹੋ ਗਿਆ, ਪਹਿਲੀ ਜ਼ਿੰਦਗੀ ਮਿਟ ਗਈ, ਖਤਮ ਹੋ ਗਈ।